ਦੂਜੀ ਗੱਲ ਕਰਾਂ, ਗੁਰੂ ਕੇ ਭਗਤ, ਗੁਰੂ ਕੇ ਭਗਤ। ਅਸੀਂ ਮੂਰਖਾਂ ਨੇ ਮਾਫ ਕਰਨਾ, ਜਿਹੜੇ ਲੋਕ ਝੰਡੇ ਚੁੱਕ ਕੇ ਲੀਡਰਾਂ ਦੇ ਮਗਰ ਲੱਗ ਕੇ ਨਾਅਰੇਬਾਜ਼ੀ ਕਰਨ ਲੱਗ ਜਾਂਦੇ ਆ ਨਾ ਵੀ ਨਹੀਂ, ਅਸੀਂ ਭਗਤ ਨਹੀਂ ਕਹਿਣਾ, ਅਸੀਂ ਗੁਰੂ ਕਹਿਣਾ। ਉਹ ਮੂਰਖੋ, ਬਾਣੀ ਤੇ ਪੜ੍ਹ ਲਓ ਪਹਿਲਾਂ, ਬਾਣੀ 'ਚ ਕੀ ਲਿਖਿਆ, ਬਾਣੀ 'ਚ ਕੀ ਲਿਖਿਆ? ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਉੱਚੇ ਤੇ ਨਹੀਂ ਹੋ ਗਏ, ਜਾਂ ਅਸੀਂ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਉੱਚੇ ਤੇ ਨਹੀਂ ਹੋ ਗਏ? ਅਸੀਂ ਭਗਤ ਰਵਿਦਾਸ ਸਾਹਿਬ ਨੂੰ ਗੁਰੂ ਬਣਾਉਣਾ ਚਾਹੁੰਦੇ ਹਾਂ, ਪਰ ਮੇਰਾ ਗੁਰੂ ਕਹਿੰਦਾ ਮੇਰੇ ਭਗਤ ਮੇਰੇ ਤੋਂ ਵੀ ਉੱਚੇ ਨੇ। ਹਾਂਜੀ, ਗੁਰੂ ਕਹਿੰਦਾ ਮੇਰੇ ਭਗਤ ਮੇਰੇ ਤੋਂ ਉੱਚੇ ਨੇ, ਤੇ ਅਸੀਂ ਕਿਹਾ ਨਹੀਂ, ਅਸੀਂ ਗੁਰੂ ਬਣਾਉਣਾ ਹੈ। ਰੱਬੀ ਬਾਣੀ ਚ ਸ਼ਬਦ ਲਿਖਿਆ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਮੇਰੇ ਬੰਨਿਆ ਹੋਇਆਂ ਨੂੰ ਭਗਤੀ ਕਰਨ ਵਾਲਾ, ਸਿਮਰਨ ਕਰਨ ਵਾਲਾ ਛਡਾ ਲੈਂਦਾ। ਤੇ ਜੇ ਕਿਤੇ ਭਗਤੀ ਕਰਨ ਵਾਲੇ ਨੇ ਜਮੋਂ ਤੁਹਾਨੂੰ ਬੰਨ ਲਿਆ, ਤੇ ਯਾਦ ਰੱਖਿਓ ਫਿਰ ਮੇਰੇ ਤੋਂ ਵੀ ਛਡਾਇਆ ਨਹੀਂ ਜਾਣਾ। ਬਾਂਧੇ ਭਗਤ ਨਾ ਛੂਟੈ ਮੋਹੇ, ਜੇ ਭਗਤ ਨੇ ਬੰਨ ਲਿਆ ਤੇ ਫਿਰ ਮੇਰੇ ਤੋਂ ਨਹੀਂ ਛਡਾ। ਹੁਣ ਇਸ ਗੱਲ ਤੋਂ ਅਸੀਂ ਵਿਚਾਰ ਕੇ ਸੋਚੀਏ ਕਿ ਗੁਰੂ ਭਗਤ ਨੂੰ ਕਿੱਡਾ ਵੱਡਾ ਰੁਤਬਾ ਦੇ ਰਿਹਾ, ਆਪਣੇ ਨਾਲੋਂ ਵੀ ਉੱਚਾ ਰੁਤਬਾ ਦੇ ਰਿਹਾ। ਫਿਰ ਭਗਤ ਉੱਚਾ ਹੋਇਆ ਕਿ ਗੁਰੂ? ਸਮਝਣਾ ਤੇ ਸੀ। ਗੁਰੂ ਆਪਣੇ ਭਗਤ ਨੂੰ ਆਪਣਾ ਰੁਤਬਾ ਦੇ ਦਿੰਦਾ ਹੈ, ਗੁਰੂ ਆਪਣੇ ਭਗਤ ਨੂੰ ਆਪਣੀ ਗੱਦੀ ਦੇ ਦਿੰਦਾ ਹੈ। ਵੇਖੋ ਨਾ, ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਨੂੰ ਆਪਣੀ ਗੱਦੀ ਤੇ ਬਿਠਾਇਆ, ਭਗਤ ਨੂੰ ਆਪਣੇ ਤੋਂ ਵੀ ਉੱਚਾ ਰੁਤਬਾ ਦਿੱਤਾ ਹੈ। ਪਰ ਸਾਡੇ ਲੋਕਾਂ 'ਚ ਵੋਟ ਬੈਂਕ ਬਣਾਉਣ ਵਾਲਿਆਂ ਨੇ, ਵੋਟਾਂ ਲੁੱਟਣ ਵਾਲਿਆਂ ਨੇ ਕਦੀ ਨਾ ਕਦੀ ਕੋਈ ਨਾ ਕੋਈ ਟੇਢਾ ਤੀਰ ਚਲਾਇਆ ਜਿਹਨੂੰ ਅਸੀਂ ਨਾ ਸਮਝ ਸਕੇ, ਤਾਂ ਅਸੀਂ ਚੁੱਕੇ ਝੰਡੇ ਤੇ ਰੌਲਾ ਪਾਉਣ ਸ਼ੁਰੂ ਹੋ ਗਏ, ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਵਿਚਾਰ ਰਿਹਾ ਸਾਂ, ਸ਼੍ਰੀ ਰਾਗ ਦੇ ਵਿੱਚ ਇੱਕ ਸ਼ਬਦ ਹੈ ਭਗਤ ਬਾਬਾ ਰਵਿਦਾਸ ਸਾਹਿਬ ਦਾ। ਸ਼੍ਰੀ ਰਾਗ ਦੇ ਅੰਦਰ ਇੱਕ ਸ਼ਬਦ ਹੈ ਭਗਤ ਬਾਬਾ ਰਵਿਦਾਸ ਸਾਹਿਬ ਦਾ, ਤੇ ਉੱਥੇ ਲਿਖਿਆ ਗਿਆ ਬਾਣੀ ਸ਼੍ਰੀ ਰਵਿਦਾਸ ਜੀ ਕੀ। ਇਸੇ ਤਰ੍ਹਾਂ ਰਾਗ ਗੌੜੀ ਦੇ ਅੰਦਰ ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ ਪੰਜ ਸ਼ਬਦ ਨੇ, ਜਿੱਥੇ ਇਹ ਲਿਖਿਆ ਮਿਲਦਾ ਭਗਤ ਬਾਣੀ ਭਗਤ ਰਵਿਦਾਸ ਜੀ ਕੀ ਜਾਂ ਜੀਓ ਕੀ। ਇਹ ਦੋ ਵਾਰੀ ਇਹ ਦੋ ਸ਼ਬਦ ਜ਼ਰੂਰ ਮਿਲਦੇ ਆ, ਜੀਓ ਕੀ ਤੇ ਜੀ ਕੀ।
ਗੌੜੀ ਰਾਗ ਦੇ ਅੰਦਰ ਅੱਗੇ ਮਿਸ਼ਰਤ ਰਾਗ ਨੇ, ਜਿਵੇਂ ਗੌੜੀ ਬੈਰਾਗਣ। ਰਾਗ ਗੌੜੀ ਦੇ ਵਿੱਚ ਪੰਜ ਸ਼ਬਦ ਨੇ ਭਗਤ ਬਾਬਾ ਰਵਿਦਾਸ ਸਾਹਿਬ। ਉਸ ਤੋਂ ਬਾਅਦ ਆਸਾ ਰਾਗ ਦੇ ਅੰਦਰ ਛੇ ਸ਼ਬਦ ਨੇ ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ, ਉੱਥੇ ਵੀ ਮਿਲਦਾ ਹੈ ਰਵਿਦਾਸ ਜੀਓ ਕੀ ਬਾਣੀ, ਰਵਿਦਾਸ ਜੀਓ ਕੀ ਜਾਂ ਰਵਿਦਾਸ ਜੀਓ ਕੀ। ਫਿਰ ਉਸ ਤੋਂ ਬਾਅਦ ਗੁਜਰੀ ਰਾਗ ਦੇ ਅੰਦਰ ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ ਸ਼ਬਦ ਨੇ, ਜਿੱਥੇ ਜੀ ਕੀ ਬਾਣੀ ਮਿਲਦਾ, ਇੱਕ ਸ਼ਬਦ ਹੈ ਪਦਿਆਂ ਦੇ ਵਿੱਚ, ਇੱਕ ਸ਼ਬਦ ਗੁਜਰੀ ਰਾਗ। ਗੁਜਰੀ ਰਾਗ ਤੋਂ ਬਾਅਦ ਆਉਂਦਾ ਰਾਗ ਸੋਰਠ। ਸੋਰਠ ਰਾਗ ਦੇ ਅੰਦਰ ਸੱਤ ਸ਼ਬਦ ਨੇ ਭਗਤ ਬਾਬਾ ਰਵਿਦਾਸ ਸਾਹਿਬ। ਤੇ ਸੱਤ ਸ਼ਬਦਾਂ ਦੇ ਵਿੱਚ ਜਦੋਂ ਅਸੀਂ ਪੜ੍ਹਾਂਗੇ ਤੇ ਉੱਥੇ ਲਿਖਿਆ ਮਿਲਦਾ ਹੈ, ਬਾਣੀ ਭਗਤ ਰਵਿਦਾਸ ਜੀ ਕੀ ਜਾਂ ਜੀਓ ਕੀ। ਸੋਰਠ ਰਾਗ ਦੇ ਅੰਦਰ ਭਗਤ ਬਾਬਾ ਰਵਿਦਾਸ ਸਾਹਿਬ ਦੇ ਕਿੰਨੇ ਸ਼ਬਦ ਨੇ ਜੀ? ਸੱਤ, ਜਿਨ੍ਹਾਂ ਦੇ ਨਾਲ ਲਿਖਿਆ ਮਿਲਦਾ ਹੈ ਬਾਣੀ ਭਗਤ ਰਵਿਦਾਸ ਜੀ ਕੀ ਜਾਂ ਜੀਓ ਕੀ। ਸੋਰਠ ਰਾਗ ਦੇ ਵਿੱਚ ਸੱਤ ਸ਼ਬਦ ਨੇ। ਧਨਾਸਰੀ ਰਾਗ ਦੇ ਅੰਦਰ ਤਿੰਨ ਸ਼ਬਦ ਨੇ, ਉਹਨਾਂ ਦੇ ਨਾਲ ਵੀ ਲਿਖਿਆ ਮਿਲਦਾ ਭਗਤ, ਬਾਣੀ ਭਗਤ ਰਵਿਦਾਸ ਜੀ ਕੀ। ਜੈਤਸਰੀ ਦੇ ਰਾਗ ਦੇ ਅੰਦਰ ਵੀ ਮਿਲਦਾ ਬਾਣੀ ਭਗਤ, ਉੱਥੇ ਸ਼ਬਦ ਵਰਤਿਆ ਬਾਣੀ ਭਗਤਾਂ ਕੀ, ਜੈਤਸਰੀ ਰਾਗ ਦੇ। ਉਸ ਤੋਂ ਬਾਅਦ ਸੂਹੀ ਰਾਗ ਹੈ। ਸੂਹੀ ਰਾਗ ਦੇ ਅੰਦਰ ਭਗਤ ਰਵਿਦਾਸ ਜੀਓ ਕੀ ਬਾਣੀ। ਬਿਲਾਵਲ ਰਾਗ ਦੇ ਅੰਦਰ ਫਿਰ ਭਗਤ ਸ਼ਬਦ ਵਰਤਿਆ, ਬਾਣੀ ਰਵਿਦਾਸ ਜੀ ਕੀ ਜਾਂ ਰਵਿਦਾਸ ਜੀ ਕੀ, ਤਿੰਨ ਸ਼ਬਦ ਨੇ ਬਿਲਾਵਲ ਰਾਗ ਦੇ। ਗੌਂਡ ਰਾਗ ਦੇ ਅੰਦਰ ਤਿੰਨ ਸ਼ਬਦ ਨੇ, ਜਿੱਥੇ ਰਵਿਦਾਸ ਜੀਓ ਕੀ ਵਰਤਿਆ। ਰਾਮਕਲੀ ਰਾਗ ਦੇ ਅੰਦਰ ਇੱਕ ਸ਼ਬਦ ਹੈ। ਮਾਰੂ ਰਾਗ ਦੇ ਅੰਦਰ ਦੋ ਸ਼ਬਦ ਨੇ, ਰਵਿਦਾਸ ਜੀਓ ਕੀ ਵਰਤਿਆ। ਕੇਦਾਰਾ ਰਾਗ ਹੈ, ਇੱਕ ਸ਼ਬਦ ਹੈ, ਭਗਤ ਬਾਬਾ ਰਵਿਦਾਸ, ਮਾਫ ਕਰਨਾ, ਰਵਿਦਾਸ ਸ਼ਬਦ ਉਹਨਾਂ ਵਰਤਿਆ, ਰਵਿਦਾਸ ਜੀਓ ਕੀ ਜਾਂ ਜੀ ਕੀ।
ਭੈਰੋ ਰਾਗ ਦੇ ਅੰਦਰ ਇੱਕ ਸ਼ਬਦ ਹੈ ਉਹਨਾਂ ਦਾ, ਜਿੱਥੇ ਰਵਿਦਾਸ ਜੀਓ ਕੀ ਸ਼ਬਦ ਵਰਤਿਆ। ਬਸੰਤ ਰਾਗ ਦੇ ਅੰਦਰ ਜੀ ਕੀ ਵਰਤਿਆ ਬਾਣੀ ਭਗਤ ਰਵਿਦਾਸ ਜੀ ਕੀ ਬਸੰਤ ਰਾਗ ਦੇ। ਫਿਰ ਮਲਾਰ ਰਾਗ ਹੈ, ਮਲਾਰ ਰਾਗ ਦੇ ਅੰਦਰ ਫਿਰ ਭਗਤ ਸ਼ਬਦ ਵਰਤਿਆ। ਮਲਾਰ ਰਾਗ ਦੇ ਅੰਦਰ, ਮਲਾਰ ਰਾਗ ਭਗਤ ਰਵਿਦਾਸ ਜੀ ਕੀ ਬਾਣੀ ਭਗਤ ਰਵਿਦਾਸ ਜੀ ਕੀ। ਤਿੰਨ ਸ਼ਬਦ ਨੇ। ਇਹਨਾਂ ਰਾਗਾਂ ਦੇ ਅੰਦਰ, 16 ਰਾਗਾਂ ਦੇ ਅੰਦਰ ਭਗਤ ਬਾਬਾ ਰਵਿਦਾਸ ਸਾਹਿਬ ਦੀ ਬਾਣੀ ਏ ਤੇ ਅਲੱਗ-ਅਲੱਗ ਸ਼ਬਦ ਨੇ। ਟੋਟਲ 40 ਸ਼ਬਦ ਨੇ ਭਗਤ ਬਾਬਾ ਰਵਿਦਾਸ ਸਾਹਿਬ। 40 ਸ਼ਬਦ ਨੇ ਜਿਨ੍ਹਾਂ ਦੇ ਵਿੱਚ ਭਗਤ ਸ਼ਬਦ ਵਰਤਿਆ, ਉਹ ਚਾਰ ਰਾਗ, ਚਾਰ, ਜਿਹਦੇ ਵਿੱਚੋਂ ਰਾਗ ਸੋਰਠ ਦੇ ਵਿੱਚ ਸੱਤ ਸ਼ਬਦ ਨੇ, ਜੈਤਸਰੀ ਹੈ, ਉਹਦੇ ਵਿੱਚ ਇੱਕ ਸ਼ਬਦ ਹੈ, ਧਨਾਸਰੀ ਰਾਗ ਹੈ, ਉਹਦੇ ਵਿੱਚ ਤਿੰਨ ਸ਼ਬਦ ਨੇ, ਮਲਾਰ ਰਾਗ ਹੈ, ਜਿਹਦੇ ਵਿੱਚ ਤਿੰਨ ਸ਼ਬਦ ਭਗਤ ਰਵਿਦਾਸ ਸਾਹਿਬ। ਹੁਣ ਇਹਨਾਂ ਚਾਰ ਰਾਗਾਂ ਦੇ ਅੰਦਰ ਭਗਤ ਸ਼ਬਦ ਵਰਤਿਆ, ਸੱਤ ਸ਼ਬਦ ਸੋਰਠ ਰਾਗ 'ਚ, ਤਿੰਨ ਸ਼ਬਦ ਧਨਾਸਰੀ 'ਚ, ਇੱਕ ਸ਼ਬਦ ਜੈਤਸਰੀ 'ਚ ਤੇ ਤਿੰਨ ਹੀ ਸ਼ਬਦ ਮਲਾਰ ਰਾਗ। 7 ਤੇ 3 10 ਤੇ 1 11 ਤੇ 3 14। 14 ਸ਼ਬਦਾਂ ਦੇ ਵਿੱਚ, ਚਾਰ ਰਾਗਾਂ ਦੇ ਵਿੱਚ, ਸੌਖਾ ਯਾਦ ਰੱਖੋ, ਸੌਖਾ ਯਾਦ ਹੋ ਜੇ। ਚਾਰ ਰਾਗਾਂ ਚ ਕਿਹੜੇ ਕਿਹੜੇ ਜੀ? ਰਾਗ ਸੋਰਠ, ਰਾਗ ਧਨਾਸਰੀ, ਰਾਗ ਜੈਤਸਰੀ ਤੇ ਰਾਗ ਮਲਾਰ। ਚਾਰ ਰਾਗ। ਚਾਰ ਰਾਗਾਂ ਦੇ ਵਿੱਚ ਸ਼ਬਦ ਕਿੰਨੇ ਭਗਤ ਬਾਬਾ ਰਵਿਦਾਸ ਸਾਹਿਬ ਦੇ? ਸੱਤ ਸੋਰਠ, ਤਿੰਨ ਧਨਾਸਰੀ ਚ, ਇੱਕ ਜੈਤਸਰੀ ਚ, 11, ਤਿੰਨ ਮਲਾਰ ਚ, 14। ਚਾਰ ਰਾਗਾਂ ਦੇ ਵਿੱਚ 14 ਸ਼ਬਦਾਂ ਦੇ ਵਿੱਚ ਰਵਿਦਾਸ ਨੂੰ ਭਗਤ ਰਵਿਦਾਸ ਕਿਹਾ। ਕੀ ਕਿਹਾ ਜੀ? ਭਗਤ ਰਵਿਦਾਸ। ਹੁਣ ਉਹਨਾਂ ਦੇ ਹੈਡਿੰਗ ਦੇ ਉੱਪਰ ਲਿਖਿਆ ਗਿਆ, ਬਾਣੀ ਭਗਤ ਰਵਿਦਾਸ ਜੀ ਕੀ, ਬਾਣੀ ਭਗਤ ਰਵਿਦਾਸ ਜੀਓ ਕੀ। ਏਡੀ ਰਿਸਪੈਕਟ, ਏਡਾ ਆਦਰ ਦਿੱਤਾ ਗੁਰੂ ਸਾਹਿਬਾਨਾਂ ਨੇ ਭਗਤਾਂ।
ਕਿਤੇ ਨਹੀਂ ਤੁਹਾਨੂੰ ਲਿਖਿਆ ਮਿਲਦਾ ਬਾਣੀ ਗੁਰੂ ਨਾਨਕ ਸਾਹਿਬ ਜੀ ਕੀ, ਬਾਣੀ ਗੁਰੂ ਅੰਗਦ ਦੇਵ ਜੀ ਕੀ, ਬਾਣੀ ਗੁਰੂ ਅਮਰਦਾਸ ਮਹਾਰਾਜ ਜੀ ਕੀ, ਕਿਤੇ ਨਹੀਂ ਮਿਲਦਾ। ਪਰ ਜਦੋਂ ਸਾਡੇ ਗੁਰੂ ਸਾਹਿਬਾਨਾਂ ਨੇ ਭਗਤਾਂ ਦੀ ਬਾਣੀ ਲਿਖੀ, ਉੱਥੇ ਨਾਲ ਜੀਓ ਸ਼ਬਦ ਵਰਤਿਆ, ਜੀ ਕੀ ਵਰਤਿਆ, ਐਡਾ ਰਿਸਪੈਕਟ ਦਿੱਤੀ ਹੈ, ਐਡੀ ਇੱਜ਼ਤ ਦਿੱਤੀ ਹੈ ਭਗਤਾਂ, ਐਡੇ ਉੱਚੇ ਬਣਾਇਆ ਭਗਤਾਂ, ਆਪਣੇ ਤੋਂ ਵੀ ਉੱਚੇ। ਜਦੋਂ ਆਪਣੀ ਬਾਣੀ ਲਿਖੀ, ਉੱਥੇ ਮਹੱਲਾ ਪਹਿਲਾ ਲਿਖ ਦਿੱਤਾ। ਇਹ ਨਹੀਂ ਲਿਖਿਆ ਗੁਰੂ ਨਾਨਕ ਦੀ ਬਾਣੀ ਹੈ, ਇਹ ਨਹੀਂ ਲਿਖਿਆ ਗੁਰੂ ਅੰਗਦ ਦੇਵ ਦੀ ਬਾਣੀ ਹੈ, ਇਹ ਨਹੀਂ ਲਿਖਿਆ ਗੁਰੂ ਅਮਰਦਾਸ ਮਹਾਰਾਜ, ਨਹੀਂ। ਉੱਥੇ ਆਪਣੇ ਆਪ ਨੂੰ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਚੌਥਾ, ਪੰਜਵਾਂ, ਨੌਵਾਂ, ਇਹ ਲਿਖਿਆ। ਪਰ ਜਦੋਂ ਭਗਤਾਂ ਦੀ ਬਾਣੀ ਲਿਖੀ ਹੈ, ਉਦੋਂ ਨਾਲ ਜੀਓ ਤੇ ਜੀ ਸ਼ਬਦ ਵਰਤਿਆ, ਐਡਾ ਆਦਰ, ਐਡਾ ਸਤਿਕਾਰ ਦਿੱਤਾ ਹੈ। ਤੇ ਅਸੀਂ ਫਿਰ ਵੀ ਕਹੀਏ ਸਾਡੇ ਭਗਤਾਂ ਦੀ ਬਾਣੀ ਅਲੱਗ ਕਰ ਦੋ, ਤੇ ਫਿਰ ਸਾਡੇ ਫਿੱਡੇ ਮੂੰਹ ਹੈ। ਕਿਉਂਕਿ ਪਤਾ ਉਹਨਾਂ ਲੋਕਾਂ ਨੂੰ ਕਿ ਇਹ ਲੋਕ ਜ਼ਿਆਦਾ ਨੇ ਤੇ ਇਹਨਾਂ ਲੋਕਾਂ ਨੂੰ ਭਰਮਾਓ ਤੇ ਭਰਮਣ ਚ ਪੈਣਗੇ ਤੇ ਲੜਾਈ ਕਰਨਗੇ, ਝਗੜਾ ਕਰਨਗੇ, ਇਹ ਸਾਡੇ ਵੱਲ ਆ ਜਾਣਗੇ, ਅਸੀਂ ਇਹਨਾਂ ਦੇ ਨਾਲ ਕੋਈ ਇਦਾਂ ਦੀ ਚਾਲ ਖੇਡਾਂਗੇ। ਪਰ ਯਾਦ ਰੱਖਿਓ, ਇਹਨਾਂ ਆਪਣੀਆਂ ਵੋਟਾਂ ਲੈ ਕੇ 5 ਸਾਲ ਤੁਹਾਨੂੰ ਨਹੀਂ ਪੁੱਛਣਾ ਹੁੰਦਾ, ਜਿਨ੍ਹਾਂ ਦੇ ਮਗਰ ਤੁਸੀਂ ਝੰਡੇ ਚੁੱਕ ਕੇ ਤੁਰ ਪੈਂਦੇ ਹੋ। ਇਹ ਬੜੀ ਵੱਡੀ ਪੋਲਿਟਿਕਸ ਹੈ ਕਿ ਥੋੜੇ ਕੁ ਸਮੇਂ ਬਾਅਦ ਕੋਈ ਨਾ ਕੋਈ ਸ਼ੋਸ਼ਾ ਛੱਡਣਾ ਤੇ ਲੋਕ ਸਾਰੇ ਫਿਰ ਉਧਰ ਨੂੰ ਤੁਰ ਪੈਂਦੇ ਆ। ਸਗੋਂ ਤੁਹਾਨੂੰ ਚਾਹੀਦਾ ਸੀ ਤੁਸੀਂ ਉਹਨਾਂ ਲੋਕਾਂ ਦਾ ਵਿਰੋਧ ਕਰਦੇ, ਉਹਨਾਂ ਲੋਕਾਂ ਦੇ ਸਾਹਮਣੇ ਖਲੋ ਕੇ ਇਹ ਬਾਤ ਕਹਿੰਦੇ ਕਿ ਸਾਡਾ ਭਗਤ ਰਵਿਦਾਸ ਨੂੰ ਭਗਤ ਰਹਿਣ ਦਿਓ, ਕਿਉਂਕਿ ਭਗਤ ਦੀ ਪਦਵੀ ਗੁਰੂ ਤੋਂ ਵੀ ਉੱਚੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਭਗਤ ਨੂੰ ਐਡਾ ਅਦਬ ਦਿੱਤਾ, ਐਡਾ ਸਤਿਕਾਰ ਦਿੱਤਾ ਹੈ। ਤੇ ਅਸੀਂ ਉਹਦੇ ਸਤਿਕਾਰ ਨੂੰ, ਉਹਦੇ ਅਦਬ ਨੂੰ ਮਾਫ ਕਰਨਾ, ਮਿੱਟੀ 'ਚ ਨਾ ਰੋਲੀਏ। ਜਿਹੜਾ ਗੁਰੂ ਸਾਹਿਬਾਨਾਂ ਨੇ ਅਦਬ ਦਿੱਤਾ, ਜਿਹੜਾ ਗੁਰੂ ਸਾਹਿਬਾਨਾਂ ਨੇ ਸਤਿਕਾਰ ਦਿੱਤਾ। ਚਾਰ ਰਾਗਾਂ 'ਚ, 14 ਸ਼ਬਦਾਂ 'ਚ ਭਗਤ ਸ਼ਬਦ ਵਰਤਿਆ ਗਿਆ, ਤੇ ਫਿਰ ਅਸੀਂ ਗੁਰੂ ਸਾਹਿਬਾਨਾਂ ਤੋਂ ਉੱਚੇ ਹੋ ਗਏ ਨਾ। ਅਸੀਂ ਕਹਿੰਨਾ ਵੀ ਨਹੀਂ, ਗੁਰੂ ਅਸੀਂ ਤੇ ਕਹਿਣਾ ਗੁਰੂ ਰਵਿਦਾਸ, ਤੇ ਸਾਰਿਆਂ ਨੂੰ ਕਿਹਾ ਤੁਸੀਂ ਗੁਰੂ ਰਵਿਦਾਸ ਕਹੋ। ਬੜੀਆਂ ਇੰਟਰਵਿਊ ਆਈਆਂ, ਬੜੇ ਲੋਕਾਂ ਨੇ, ਮਾਫ ਕਰਨਾ, ਟੀਵੀ ਤੇ।